ਓਏ ਆ ਗਿਆ, ਓਏ ਆ ਗਿਆ, ਓਏ ਆ ਗਿਆ। ਆਪਣੇ ਬੋਲਾਂ ਦੇ ਜ਼ਿਕਰ ਦੇ ਵਿੱਚ ਕੀਤੀਆਂ ਨੇ ਔਰ ਨਾਲ ਦੀ ਨਾਲ ਟੀਨਾ ਜਿਹੜਾ ਨਡਾਲੇ ਵਾਲਾ ਮਸ਼ਹੂਰ ਪਲੇਅਰ ਹੋਇਆ ਹੈ। ਬਹੁਤ ਬਹੁਤ ਧੰਨਵਾਦ। ਨਾਲ ਲਵੀ ਵਰਗੇ ਇਸ ਵੱਡੇ ਸ਼ਹਿਰ ਦੇ ਕਹਿ ਦਈਏ, ਵੱਡੇ ਪਿੰਡ ਦੇ ਕਹਿ ਦਈਏ, ਨਡਾਲਾ ਪੂਰੇ ਕਹਿੰਦੇ ਕਪੂਰਥਲੇ ਦਾ ਮਹਾਨ ਨਗਰ ਹੈ ਔਰ ਗੱਲਾਂ ਕਹਿੰਦੇ ਵੱਡੇ ਪੱਧਰ ਤੇ ਚੱਲਦੀਆਂ ਨੇ, ਜਿੱਥੇ ਕਿ ਕਹਿੰਦੇ ਟਾਂਡੀ ਵਾਲੇ ਬਲਵਿੰਦਰ ਫਿੱਟੂ ਦੇ ਨਾਲ ਐਨ ਵੱਧ ਚੜ ਕੇ ਪਿਆਰ ਪ੍ਰਵਿੰਦਰ ਸਿੰਘ ਜੀ ਦਾ ਰਿਹਾ ਹੈ ਔਰ ਦੁਨੀਆ ਭਰ ਦੇ ਵਿੱਚ ਹਮੇਸ਼ਾ ਹਮੇਸ਼ਾ ਇਹ ਗੱਲਾਂ ਨਡਾਲੇ ਵਾਲੇ ਪ੍ਰੀਤਮ ਸਿੰਘ ਦੀਆਂ ਚੱਲਦੀਆਂ ਰਹਿਣਗੀਆਂ। ਰਾਜਾ ਲੈ ਕੇ ਕਿਤੇ ਅੱਜ ਦੇ ਟੂਰਨਾਮੈਂਟ ਦਾ ਰਸਮੀ ਉਦਘਾਟਨ ਕੀਤਾ ਹੈ ਔਰ ਦਲਜੀਤ ਸਿੰਘ ਜੀ ਨਡਾਲਾ ਸਾਹਿਬ ਨੂੰ welcome ਆਖਦੇ ਆ ਕਿ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਦਰ ਤਸ਼ਰੀਫ ਲਿਆਇਆਂ ਨੂੰ, ਆਓ ਜੀ ਜੀ ਆਇਆਂ ਨੂੰ। ਔਰ ਕੈਮਰੇ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ
ਬਹੁਤ ਵਧੀਆ, ਬਹੁਤ ਵਧੀਆ ਹੋ ਤੇਰੇ। ਕੋਈ ਨਹੀਂ, ਕੋਈ ਨਹੀਂ, ਉਹ ਮੰਗੋ ਜਾ ਯਾਰ ਪਾਣੀ ਤੇ ਭਾਜੀ ਯਾਰ ਮੰਗਾ ਦੋ ਭਾਜੀ, ਪਾਣੀ ਕਹਿ ਦੋ ਯਾਰ।
ਇੱਧਰ ਪੁਆਇੰਟ ਹੋ ਗਿਆ, ਲਾਈਨ ਤੇ ਹੋ ਗਿਆ ਪੈਰ। ਸਾਰੇ ਹੀ ਜਿਨ੍ਹਾਂ ਦੇ ਵਿੱਚ ਦਲਜੀਤ ਸਿੰਘ ਜੀ ਨਡਾਲਾ ਔਰ ਡਾਕਟਰ ਟੋਨੀ ਜੀ ਔਰ ਡਾਕਟਰ ਸਾਜਨ ਜੀ, ਜੀ ਆਇਆਂ ਨੂੰ welcome ਵੱਡੇ ਪੱਧਰ ਤੇ ਆਖਦੇ ਆ ਉਚੇਚੇ ਤੌਰ ਤੇ। ਹਾਂਜੀ, ਦਲਜੀਤ ਸਿੰਘ ਜੀ ਨਡਾਲਾ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਚੰਦ ਕੁ ਮਿੰਟ ਜਿਹੜੇ ਆ ਆਪਣੇ ਇਸ ਖੇਡ ਮੇਲੇ ਖੇਡ ਮੇਲੇ ਨੂੰ ਉਤਸ਼ਾਹਿਤ ਕਰਨ ਦੇ ਵਾਸਤੇ ਵਿਚਾਰ ਜ਼ਰੂਰ ਦੇਣ। ਸੋ ਇਹ ਮਾਈਕ ਜਿਹੜਾ ਹੈ ਇੱਕ ਦੋ ਮਿੰਟ ਵਾਸਤੇ ਉਹਨਾਂ ਦੇ ਹਵਾਲੇ ਕਰਨ ਜਾ ਰਹੇ ਆ।
ਲੱਖਾਂ ਦਾ ਦਾਤਾ ਕਲੱਬ ਰਜਿਸਟਰ ਨਡਾਲਾ ਵੱਲੋਂ ਅੱਜ ਨਡਾਲੇ ਦੇ ਵਿੱਚ ਬਤਾਲੀਵਾਂ ਜਿਹੜਾ ਸਾਲਾਨਾ ਖੇਡ ਮੇਲਾ ਬੜੀ ਧੂਮਧਾਮ ਦੇ ਨਾਲ ਕਰਾਇਆ ਜਾ ਰਿਹਾ ਹੈ। ਕਲੱਬ ਦੇ ਸਾਰੇ ਹੀ ਪਤਵੰਤੇ ਸੱਜਣ ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਇਸ ਸਟੇਡੀਅਮ ਨੂੰ ਕੱਲ ਰੋਜ਼ ਤੋਂ ਹੀ ਬੜੇ ਵਧੀਆ ਤਰੀਕੇ ਨਾਲ ਸ਼ਿੰਗਾਰਿਆ ਹੈ, ਆਪਾਂ ਸਾਰੇ ਦੇਖ ਰਹੇ ਹਾਂ। ਛੋਟੇ ਬੱਚਿਆਂ ਦਾ ਮੈਚ ਹੋ ਰਿਹਾ ਔਰ ਸਾਰੇ ਹੀ ਮੋਹਤਬਰ ਸੱਜਣ ਜਿਹੜੇ ਇਸ ਮੈਚ ਦਾ ਆਨੰਦ ਮਾਣ ਰਹੇ ਨੇ। ਦਰਸ਼ਕ ਹੌਲੀ ਹੌਲੀ ਆਉਣਾ ਸਟਾਰਟ ਕਰ ਦੇਣਗੇ। ਔਰ ਕਿਉਂਕਿ ਪੁਰਾਣਾ ਹੈ ਬਹੁਤ, ਇਹਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਨੇ, ਕਿਉਂਕਿ ਬਾਬਾ ਜੀ ਧੰਨ ਧੰਨ ਬਾਬਾ ਲੱਖਾਂ ਦਾ ਦਾਤਾ ਬਹੁਤ ਮਹਾਨ ਜਗ੍ਹਾ ਹੈ। ਇਸ ਨਡਾਲੇ ਨਗਰ ਦੇ ਵਿੱਚ ਲੋਕਾਂ ਦੀ ਬਹੁਤ ਸ਼ਰਧਾ ਭਾਵਨਾ ਹੈ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਸਾਲਾਨਾ ਤੌਰ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਮਨਾਇਆ ਗਿਆ।
ਹੁਣ ਤਾਂ ਸਾਰੇ ਹੀ ਟੂਰਨਾਮੈਂਟ ਕਰਾਉਂਦੇ ਨੇ। ਚਾਹੁੰਦਾ ਇੱਥੇ ਮੇਰੀ ਹੋਸ਼ ਦੇ ਵਿੱਚ ਪੰਜਾਬ ਦੇ ਜਿਹੜੇ ਨਾਮੀ ਗ੍ਰਾਮੀ ਸਿੰਗਰ ਨੇ, ਹੰਸਰਾਜ ਹੰਸ ਵਰਗੇ, ਕੁਲਦੀਪ ਮਾਣਕ, ਸੁਰਿੰਦਰ ਸ਼ਿੰਦਾ ਤੇ ਅੱਜ ਦੀ ਪੀੜ੍ਹੀ ਦੇ ਜਿਹੜੇ ਦਲਜੀਤ ਸਟਾਰ ਬਣਿਆ ਹੋਇਆ, ਉਹ ਵੀ ਇਸ ਮੇਲੇ ਦੇ ਉੱਤੇ ਆਪਦੀ ਹਾਜ਼ਰੀ ਲਵਾ ਕੇ ਗਿਆ ਹੋਇਆ। ਔਰ ਵਧੀਆ ਖਿਡਾਰੀਆਂ ਨੇ ਇੱਥੇ ਆਪਦੀ ਖੇਡ ਦਾ ਪ੍ਰਦਰਸ਼ਨ ਹਰ ਸਾਲ ਕੀਤਾ ਹੈ। ਅੱਜ ਸੁਪਰਸਟਾਰ ਪਲੇਅਰ ਬਣ ਕੇ ਇਲਾਕੇ ਨੂੰ ਦਿੱਤੇ ਨੇ। ਔਰ ਕਿਉਂਕਿ ਬਾਬਾ ਲੱਖਾਂ ਦਾ ਦਾਤਾ ਕਲੱਬ ਦਾ ਨਾਮ ਬਹੁਤ ਵੱਡਾ ਸੀ, ਜਗ੍ਹਾ ਬਹੁਤ ਵੱਡੀ ਹੈ, ਮਾਨਤਾ ਬਹੁਤ ਹੈ ਤੇ ਸਾਡੇ ਐਨ ਆਰ ਆਈ ਵੀਰਾਂ ਦੀ ਬਹੁਤ ਭਾਵਨਾ ਸ਼ਰਧਾ ਵੀ ਇਹਦੇ ਨਾਲ ਜੁੜੀ ਹੋਈ ਹੈ। ਬਹੁਤ ਵੱਡੇ ਲੈਵਲ ਦੇ ਉੱਤੇ ਇੱਥੇ ਆਪਦਾ ਸਹਿਯੋਗ ਕਰਦੇ ਨੇ। ਸਾਡੇ ਨਗਰ ਨਿਵਾਸੀ ਜਿਹੜੇ ਨੇ, ਉਹ ਬਹੁਤ ਸ਼ਰਧਾ ਭਾਵਨਾ ਦੇ ਨਾਲ ਆਪਦੀ ਸੇਵਾ ਪਾਉਂਦੇ ਨੇ ਤੇ ਅਸੀਂ ਸਾਰੇ ਵੀ ਆਪਦਾ ਤਿਲ ਫੁੱਲ ਇੱਥੇ ਦੇ ਕੇ ਜਾਈਦਾ, ਕਿਉਂਕਿ ਖੇਡਾਂ ਜਿਹੜੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਮੇਲੇ ਸਭ ਦੇ ਸਾਂਝੇ ਹੁੰਦੇ ਨੇ ਤੇ ਕਿਉਂਕਿ ਪੰਜਾਬ ਸਾਡਾ ਮੇਲਿਆਂ ਦੀ ਧਰਤੀ ਹੈ ਤੇ ਇੱਥੇ ਹਮੇਸ਼ਾ ਹੀ ਲੋਕਾਂ ਨੇ ਇਕੱਤਰ ਹੋ ਕੇ ਖੁਸ਼ੀਆਂ ਮਨਾਈਆਂ। ਸਰਦਾਰ ਪ੍ਰੀਤਮ ਸਿੰਘ ਪ੍ਰੀਤਾ, ਜਿਨ੍ਹਾਂ ਦਾ ਹੁਣੇ ਹੀ ਥੋੜਾ ਚਿਰ ਪਹਿਲਾਂ ਇੰਤਕਾਲ ਹੋਇਆ ਹੈ, ਉਹਨਾਂ ਨੇ ਹਰ ਸਾਲ ਹੀ ਇਸ ਖੇਡ ਮੇਲੇ ਦਾ ਉਦਘਾਟਨ ਕੀਤਾ ਹੈ। ਦੋ ਚਾਰ ਸਾਲ ਤੋਂ ਕਰੋਨਾ ਦਾ ਵਜ੍ਹਾ ਕਰੋਨੇ ਦੀ ਵਜ੍ਹਾ ਕਰਕੇ ਮੇਲਾ ਜਿਹੜਾ ਸੀ ਦੁਬਾਰਾ ਇਸ ਨਗਰ ਦੇ ਵਿੱਚ ਆਈਆਂ ਨੇ। ਮੈਂ ਸਾਰੇ ਹੀ ਇਸ ਕਲੱਬ ਦੇ ਮੈਂਬਰ ਸਾਹਿਬਾਨਾਂ ਨੂੰ, ਪ੍ਰਧਾਨ ਜੀ ਸੰਜੀਵ ਜੋਸ਼ੀ ਜੀ ਨੂੰ, ਚਰਨਜੀਤ ਸੱਪਲ ਜੀ ਨੂੰ, ਪ੍ਰਵੀਨ ਜੋਸ਼ੀ ਜੀ ਨੂੰ, ਰਾਜੂ ਜੋਸ਼ੀ ਜੀ ਨੂੰ, ਵਿਜੇ ਜੋਸ਼ੀ ਜੀ ਨੂੰ, ਸਾਡੇ ਬਾਬਾ ਜੀ ਬਾਬਾ ਚਮਨ ਜੀ ਅਮਰੀਕਾ ਤੋਂ ਪਹੁੰਚੇ ਨੇ, ਇਹਨਾਂ ਨੂੰ ਔਰ ਸਾਰੇ ਹੀ ਦਰਜਾ ਬੇਦਰਜਾ ਮੇਰੇ ਨਾਲ ਗੁਰਾਇਆ ਸਾਹਿਬ ਬੈਠੇ ਨੇ, ਜਸਪ੍ਰੀਤ ਸਿੰਘ ਜੀ ਗੁਰਾਇਆ ਸਾਹਿਬ ਪਾਵਰ ਲਿਫਟਿੰਗ ਦੇ ਜਨਰਲ ਸੈਕਟਰੀ ਨੇ, ਅਵਤਾਰ ਜੀ ਬੈਠੇ ਨੇ, ਡਾਕਟਰ ਟੋਨੀ ਜੀ ਬੈਠੇ ਨੇ, ਇੰਦਰਜੀਤ ਜੀ ਬੈਠੇ ਨੇ। ਸਮੇਂ ਤੋਂ ਇੱਥੇ ਚੱਲਦਾ ਆ ਰਿਹਾ ਤੇ ਅੱਗੇ ਵੀ ਇਦਾਂ ਹੀ ਵਧੀਆ ਧੂਮਧਾਮ ਦੇ ਨਾਲ ਚੱਲਦਾ ਰਹੇ। ਬਹੁਤ ਵਧੀਆ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਪਰਸੋਂ ਨੂੰ ਵੇਖਣ ਨੂੰ ਮਿਲਣਾ ਹੈ ਆਪਣੇ ਸਾਰੇ ਦਰਸ਼ਕਾਂ ਨੂੰ। ਕਨਵਰ ਗਰੇਵਾਲ, ਕਨਵਰ ਗਰੇਵਾਲ ਪੰਜਾਬ ਦੀ ਬਹੁਤ ਬੁਲੰਦ ਆਵਾਜ਼ ਆ, ਉਹਨੇ ਆਪਦਾ ਯੋਗਦਾਨ ਪਾਉਣਾ, ਇੱਥੇ ਪੂਰਾ ਮੇਲਾ ਲਾਊਗਾ। ਤੁਸੀਂ ਸਾਰਿਆਂ ਨੇ ਹੁਮ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਸਰਦਾਰ ਦਲਜੀਤ ਸਿੰਘ ਜੀ ਨਡਾਲਾ ਸਾਹਿਬ, ਜਿਨ੍ਹਾਂ ਨੇ ਸਾਰੇ ਆਏ ਹੋਏ ਦਰਸ਼ਕਾਂ ਦਾ ਧੰਨਵਾਦ ਕੀਤਾ ਤੇ ਇਸ ਧੰਨ ਧੰਨ ਬਾਬਾ ਲੱਖ ਦਾਤਾ ਜੀ ਅਕਾਲ ਪੁਰਖ ਦੇ ਅੱਗੇ ਰੱਖੀ ਹੈ ਕਿ ਇਸੇ ਤਰ੍ਹਾਂ ਇਹ ਮੇਲੇ ਲੱਗਦੇ ਰਹਿਣ, ਕਿਉਂਕਿ ਪੰਜਾਬ ਇਹ ਮੇਲਿਆਂ ਦੀ ਧਰਤੀ ਹੈ। ਧੰਨ ਧੰਨ ਬਾਬਾ ਲੱਖ ਦਾਤਾ ਜੀ ਦਰਗਾਹ ਦੇ ਮੁੱਖ ਸੇਵਾਦਾਰ ਨੇ। ਔਰ ਨਾਲ ਦੀ ਨਾਲ ਮੈਂ ਇੱਕ ਵਾਰ ਫਿਰ ਤੋਂ ਧੰਨਵਾਦ ਕਰਾਂਗਾ ਡਾਕਟਰ ਧੰਮ ਬ੍ਰਦਰਜ਼ ਯੂ ਐਸ ਏ ਵਾਲੇ, ਸਤਪਾਲ ਮੁਲਤਾਨੀ ਜੀ ਯੂ ਐਸ ਏ ਔਰ ਜਸ ਸ਼ਾਹੀ ਜੀ ਯੂ ਐਸ ਏ ਵਾਲੇ, ਲੱਕੀ ਯੂ ਐਸ ਏ, ਸ਼੍ਰੀ ਸੰਜੀਵ ਕੁਮਾਰ ਜੋਸ਼ੀ।